ਕੱਲ ਜਿਹੜੇ ਸਾਡੇ ਐਸਐਚਓ ਤਲਵੰਡੀ ਨੇ ਉਹਨਾਂ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਉੱਥੇ ਇੱਕ ਤਲਵੰਡੀ ਏਰੀਆ ਦੇ ਵਿੱਚ ਮੈਰੇਜ ਪੈਲੇਸ ਹੈਗਾ ਕੋਲ ਨੂਰ ਮੈਰੇਜ ਪੈਲੇਸ ਦਾ ਉਹਦਾ ਨਾਮ ਹੈਗਾ ਜਿੱਥੇ ਕਿ ਇੱਕ ਇਲੈਗਲ ਜਿਹੜਾ ਸੱਟਾ ਖੇਡਣ ਵਾਲਾ ਕਸੀਨੋ ਟਾਈਪ ਦੇ ਐਕਟੀਵਿਟੀਜ਼ ਚੱਲ ਰਹੀਆਂ ਹੈਗੀਆਂ ਨੇ ਤਾਂ ਫਿਰ ਅਹੀ ਜਦੋਂ ਉੱਥੇ ਕੱਲ ਉਹਨਾਂ ਨੇ ਰੇਡ ਕੀਤਾ ਤਾਂ ਉਹਨਾਂ ਨੂੰ ਉੱਥੇ ਕਾਫੀ ਵੱਡੀ ਮਾਤਰਾ ਚ ਜਿੰਨੀ ਵੀ ਕਹਿੰਦੇ ਰਿਕਵਰੀ ਹੋਈ ਜਿਹੜੇ ਕਸੀਨੋ ਦਾ ਮਟੀਰੀਅਲ ਹੁੰਦਾ ਬੱਬਾ ਉਹਦੇ ਚੋਂ ਨੰਨੀਆਂ ਜਿਹੜੇ ਯੂਜ਼ ਕਰਦੇ ਨੇ ਜਿੱਦਾਂ ਉਹਨਾਂ ਦੀਆਂ ਗੀਟੀਆਂ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਅਲੱਗ-ਅਲੱਗ ਡੈਨੋਮੀਨੇਸ਼ਨਸ ਜਾਂ ਕਾਫੀ ਵੱਡੀ ਮਾਤਰਾ ਚ ਹੋਈ ਹੈ ਫਿਰ ਸ਼ਰਾਬ ਮਿਲੀ ਹੈ ਹਰਿਆਣੇ ਦੀ ਸ਼ਰਾਬ ਵੀ ਸਾਨੂੰ ਉਹਦੇ ਚ ਤੇ ਮਿਲੀ ਹੈਗੀ ਆ ਹੁੱਕਾ ਮਿਲਿਆ ਹੈਗਾ ਜੀ ਪੈਸੇ ਗਿਨਣ ਵਾਲੀ ਮਸ਼ੀਨ ਮਿਲੀ ਹੈਗੀ ਆ ਸੋ ਇਹ ਸਾਰੀਆਂ ਚੀਜ਼ਾਂ ਦੀ ਰਿਕਵਰੀ ਹੋਈ ਹੈ ਤੇ ਅਸੀਂ ਇੱਕ ਪਰਚਾ ਜਿਹੜਾ ਹੈਗਾ ਕਿ ਉਹ ਮੈਰਿਜ ਪੈਲੇਸ ਦਾ ਜਿਹੜਾ ਹੈਗਾ ਮਾਲਕ ਆ ਉਹਦੇ ਤੇ ਇਹ ਇੱਕ ਉਹਨਾਂ ਦੇ ਜਿਹੜੇ ਬਾਕੀ ਨਾਮ ਲੈ ਕੇ ਚਲਾਉਂਦੇ ਸੀ ਇੱਕ ਰਵੀ ਨਾਮ ਦਾ ਵਿਅਕਤੀ ਹੈਗਾ ਵਾ ਜਿਹੜਾ ਇਹ ਕੰਮ ਸਾਰਾ ਕਰਾਉਂਦਾ ਹੈਗਾ ਇਹ ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਹੈਗਾ ਤੇ ਦੋ ਬੰਦੇ ਅਸੀਂ ਫੜ ਫੜੇ ਪੋਲੀਟੀਕਲੀ ਸ਼ਹਿ ਵੀ ਸਰ ਰਵੀ ਅਗੇ ਇਸ ਤਰ੍ਹਾਂ ਇਦਾਂ ਹਜੇ ਤੇ ਪਰਚਾ ਦਰਜ ਹੋਇਆ ਜੀ ਹਜਰੇ ਦੀ ਤਫਤੀਸ਼ ਚੱਲ ਰਹੀ ਹੈਗੀ ਰਵੀ ਤਾਂ ਫੜਿਆ ਨਹੀਂ ਗਿਆ ਦੋ ਜਿਹੜੇ ਬੰਦੇ ਹੈਗੇ ਆ ਮੌਕੇ ਤੇ ਅਸੀਂ ਕਮਾਨ ਲੱਗ ਜਿਹੜਾ ਕਿ ਇਹ ਲਛਮਨ ਹੈਗਾ ਉਹਨੂੰ ਫੜਿਆ ਤੇ ਇੱਕ ਦੂਸਰਾ ਬੰਦਾ ਹੋਰ ਜੰਬਾ ਨਾਮ ਦਾ ਵਿਅਕਤੀ ਉਹਨੂੰ ਫੜਿਆ ਟੀਨਟੀਮੇਸ਼ਨ ਕਿੰਨੇ ਟਾਂ ਚੱਲ ਰਿਹਾ ਸਰ ਇਹ ਇਹ ਜੋ ਸਾਨੂੰ ਪਤਾ ਲੱਗਾ ਇਹ ਕਾਫੀ ਸਮੇ ਤੋਂ ਚੱਲ ਰਿਹਾ ਸੀ ਇਹ ਆਰਗੇਨਾਈਜ਼ ਕਰਦੇ ਸੀ ਕਸੀਨੋ ਲੈਜ ਅੱਜ ਕੱਲ ਜਿਹੜੇ ਸਾਡੇ ਐਸ ਐਚ ਓ ਤਲਵੰਡੀ ਨੇ ਉਹਨਾਂ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਉੱਥੇ ਇੱਕ ਤਲਵੰਡੀ ਏਰੀਆ ਦੇ ਵਿੱਚ ਇੱਕ ਮੈਰਿਜ ਪੈਲੇਸ ਹੈਗਾ ਕੋਹਿੰਨੂਰ ਮੈਰਿਜ ਪੈਲੇਸ ਦਾ ਉਹਦਾ ਨਾਮ ਹੈਗਾ ਜਿੱਥੇ ਕਿ ਇੱਕ ਇਲੀਗਲ ਜਿਹੜਾ ਸੱਟਾ ਖੇਡਣ ਵਾਲਾ ਕਸੀਨੋ ਟਾਈਪ ਦੇ ਵਿੱਚ ਐਕਟੀਵਿਟੀਜ਼ ਚੱਲ ਰਹੀਆਂ ਹੈਗੀਆਂ ਨੇ ਫਿਰ ਅਹੀ ਜਿੱਦੂ ਉਥੇ ਕੱਲ ਉਹਨਾਂ ਨੇ ਰੇਡ ਕੀਤਾ ਤਾਂ ਉਹਨੂੰ ਉਥੇ ਕਾਫੀ ਵੱਡੀ ਮਾਤਰਾ ਚ ਜਿੰਨੀ ਵੀ ਕਹਿੰਦੇ ਰਿਕਵਰੀ ਹੋਈ ਜਿਹੜੇ ਕਸੀਨੋ ਦਾ ਮਟੀਰੀਅਲ ਹੁੰਦਾ ਉਹ ਬੰਦਾ ਇਹ ਉਹਦੇ ਚੋਂ ਉਹਨਾਂ ਦੀਆਂ ਜਿਹੜੇ ਉਹ ਯੂਜ਼ ਕਰਦੇ ਨੇ ਜਿੱਦਾਂ ਉਹਨਾਂ ਦੀਆਂ ਗੀਟੀਆਂ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਅਲੱਗ-ਅਲੱਗ ਡੈਨੋਮੀਨੇਸ਼ਨਸ ਦੀਆਂ ਕਾਫੀ ਵੱਡੀ ਮਾਤਰਾ ਚ ਹੋਈ ਹੈ ਫਿਰ ਸ਼ਰਾਬ ਮਿਲੀ ਹੈ ਹਰਿਆਣੇ ਦੀ ਸ਼ਰਾਬ ਵੀ ਸਾਨੂੰ ਉਹਦੇ ਚ ਮਿਲੀ ਹੈਗੀਆ ਹੁਕਾ ਮਿਲਿਆ ਹੈਗਾ ਜੀ ਪੈਸੇ ਗਿਨਨ ਵਾਲੀ ਮਸ਼ੀਨ ਮਿਲੀ ਹੈਗੀ ਆ ਸੋ ਇਹ ਇਹ ਸਾਰੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਤੇ ਅਸੀਂ ਇੱਕ ਪਰਚਾ ਜਿਹੜਾ ਹੈਗਾ ਕਿ ਉਹ ਮੈਰਿਜ ਪੈਲੇਸ ਦਾ ਜਿਹੜਾ ਹੈਗਾ ਮਾਲਕ ਆ ਉਹਦੇ ਤੇ ਤੇ ਇੱਕ ਉਹਨਾਂ ਦੇ ਜਿਹੜੇ ਬਾਕੀ ਨਾਮ ਲੈ ਕੇ ਚਲਾਉਂਦੇ ਸੀ ਇੱਕ ਰਵੀ ਨਾਮ ਦਾ ਵਿਅਕਤੀ ਹੈਗਾ ਵਾ ਜਿਹੜਾ ਇਹ ਕੰਮ ਸਾਰਾ ਕਰਾਉਂਦਾ ਹੈਗਾ ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਹੈਗਾ ਤੇ ਦੋ ਬੰਦੇ ਸੀ ਫੜ ਫੜੇ ਗਏ ਪੋਲੀਟਿਕਲੀ ਸ਼ਹਿ ਵੀ ਸਰ ਰਵੀਰ ਗਏ ਇਸ ਤਰ੍ਹਾਂ ਇਦਾਂ ਹਜੇ ਤੱਕ ਪਰਚਾ ਦਰਜ ਹੋਇਆ ਜੀ ਹਜਰੇ ਦੀ ਤਫਤੀਸ਼ ਚੱਲ ਰਹੀ ਹੈਗੀ ਰਵੀ ਤਾਂ ਫੜਿਆ ਨਹੀਂ ਗਿਆ ਦੋ ਜਿਹੜੇ ਬੰਦੇ ਹੈਗੇ ਮੌਕੇ ਤੇ ਸੀ ਕਮਾਨ ਲੱਗ ਜਿਹੜਾ ਕਿ ਲਛਮਨ ਹੈਗਾ ਉਹਨੂੰ ਫੜਿਆ ਤੇ ਇੱਕ ਦੂਸਰਾ ਬੰਦਾ ਹੋਰ ਜੰਬਾ ਨਾਮ ਦਾ ਵਿਅਕਤੀ ਨੂੰ ਫੜਿਆ ਕੀ ਇਨਟੀਮੀਸ਼ਨ ਕਿੰਨੇ ਟਾਂ ਤੇ ਚੱਲ ਰਿਹਾ ਸਰ ਇਹ ਜੋ ਸਾਨੂੰ ਪਤਾ ਲੱਗਾ ਇਹ ਕਾਫੀ ਸਮੇ ਤੋਂ ਚੱਲ ਰਿਹਾ ਸੀ ਇਹ ਆਰਗੇਨਾਈਜ਼ ਕਰਦੇ ਸੀ ਕਿਸੇ ਨੂੰ ਲੱਗ